ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ, ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਤੁਹਾਡੀ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਬਾਕੀ ਸਿਰੇ ਫਿਰ ਟਰੈਕਟਰ ਵੀ ਦਿਖਾਉਣੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ।
ਜਗਤਾਰ ਸਿੰਘ, ਤੇ ਪਿੰਡ ਜੀ?
ਜੋਧਪੁਰ ਪਾਖਰ।
ਜੋਧਪੁਰ ਪਾਖਰ, ਮੌੜਾਂ ਦੇ ਨਾਲ ਹੀ ਰਹਿ ਗਿਆ ਜੀ।
ਹਾਂਜੀ, 8 ਕਿਲੋਮੀਟਰ ਦੂਰ ਹੈ।
ਠੀਕ ਹੈ, ਤੇ ਬਾਕੀ ਸਿਰੇ ਮੋਬਾਈਲ ਨੰਬਰ ਜੀ ਆਪਣਾ?
94175।
ਹਾਂਜੀ।
39616।
39616।
ਹਾਂਜੀ।
ਤੇ ਬਾਕੀ ਸਿਰੇ ਬਾਈ ਆਪਾਂ ਟਰੈਕਟਰ ਵਿੱਚ ਵੀ ਕੱਟ ਲੈਂਦੇ ਆ ਕੋਈ ਜੇ ਕਟਾਉਂਦਾ ਅਗਲਾ?
ਹਾਂ, ਕੱਟਿਆ ਜਾਂਦਾ ਜੀ।
ਤੇ ਬਾਕੀ ਸਿਰੇ ਜੇ ਤੁਹਾਨੂੰ ਕੱਲਾ ਵੇਚਣਾ ਹੀ ਅਗਲੇ ਨੇ, ਉਹ ਟਰੈਕਟਰ ਖਰੀਦ ਵੀ ਲੈਂਦੇ ਹੋ?
ਉਹ ਵੀ ਲਿਆ ਜਾਊ।
ਟਰੈਕਟਰ ਖਰੀਦ ਵੀ ਲੈਂਦੇ ਆ। ਤੇ ਬਾਕੀ ਸਿਰੇ ਆ ਜਾਓ ਜੀ, ਤੁਹਾਨੂੰ ਇੱਧਰ ਦਿਖਾਉਣੇ ਆ HMT 4511, 4511 tractor ਹੈ ਜੀ। ਇਹ ਸਾਰਾ ਬਾਈ ਓਰੀਜਨਲ ਟਰੈਕਟਰ ਹੈ?
ਹਾਂਜੀ, ਹਾਂਜੀ।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਮਾਡਲ ਕਿਹੜਾ ਆ ਗਿਆ ਜੀ ਇਹ?
ਇਹ 96 ਮਾਡਲ ਹੈ ਜੀ।
96 ਮਾਡਲ ਟਰੈਕਟਰ ਹੈ ਜੀ, ਟਾਇਰ ਜਮਾ ਨਵੇਂ ਹੈ ਜੀ, ਦੇਖ ਸਕਦੇ ਹੋ। ਮੁਰਮਣੇ ਜੇ ਉੱਤੋਂ ਜੇ ਲਏ ਹੋਏ ਨਹੀਂ। ਕਿਹੜੀ ਕੰਪਨੀ ਦੇ ਆ ਗਏ ਬਾਈ ਇਹ?
ਇਹ ਆਮ ਕੰਪਨੀ 'ਚ ਹੀ ਹੈ ਜੀ ਇਹ।
ਅੱਛਾ, ਆਮ ਕੰਪਨੀ 'ਚ ਹੀ ਹੈ ਜੀ, ਦੇਖ ਸਕਦੇ ਹੋ। ਤੇ ਟਰੈਕਟਰ ਸਾਰਾ ਓਰੀਜਨਲ ਹੈ। ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਬਹੁਤ ਠੀਕ ਹੈ ਜੀ ਜਮਾ।
ਇੰਜਨ ਗੇਅਰ ਦਾ ਜਮਾ ਓਕੇ ਆ ਟਰੈਕਟਰ ਜੀ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ। ਤੇ ਰੇਟ ਦੀ ਗੱਲ ਕਰੀਏ ਬਾਈ ਆਪਾਂ?
ਰੇਟ ਤਾਂ 1.55 ਜੀ।
1.55, ਤੇ ਬਾਕੀ ਸਿਰੇ ਮੌਕੇ ਤੇ ਕਿੰਨੇ ਦਾ ਹੋ ਜੂ ਬਾਈ?
ਦੇ ਦਿਆਂਗੇ ਜੀ 10-15 ਹਜ਼ਾਰ ਰੁਪਏ ਦਾ।
15,000 ਰੁਪਿਆ ਕਹਿੰਦਾ ਡਿਸਕਾਊਂਟ ਕਰ ਦਿਆਂਗੇ ਬਾਈ ਕਹਿੰਦਾ। ਦੇਖੋ ਜੀ, ਜੇ ਕਿਸੇ ਨੇ HMT 4511 tractor ਲੈਣਾ ਹੈ, ਬਹੁਤ ਚੰਗਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਸਾਫ ਸੁਥਰਾ ਤੇ ਸਾਰਾ ਟਰੈਕਟਰ ਓਰੀਜਨਲ ਹੈਗਾ।
ਹਾਂਜੀ, ਹਾਂਜੀ।
ਤੇ ਇੱਧਰ ਫੇਰ ਆ ਗਿਆ ਜੀ HMT 4511, ਇੱਧਰ ਵੀ ਜੀ 4511 ਟਰੈਕਟਰ ਆ ਗਿਆ ਜੀ, ਦੇਖ ਸਕਦੇ ਹੋ। ਇਹ ਵੀ ਬਾਈ ਓਰੀਜਨਲ ਇੱਕ ਸ਼ੋਅ ਤੇ ਹੈਗੀ ਆ ਟੱਚਿੰਗ?
ਇਹ ਰੰਗ ਹੋਇਆ ਹੋਇਆ ਜੀ।
ਇਹ ਰੰਗ ਹੋਇਆ ਹੋਇਆ ਟਰੈਕਟਰ ਜੀ, ਦੇਖ ਸਕਦੇ ਹੋ।
ਇਹ 97 ਮਾਡਲ ਹੈ।
97 ਮਾਡਲ ਹੈ ਜੀ, ਟਰੈਕਟਰ ਤਿਆਰ ਕੀਤਾ ਹੋਇਆ ਹੈ। ਤੇ ਥੱਲੇ ਬਾਈ ਇੰਜਨ ਉਂਜਨ ਤੇ ਤਾਂ ਓਰੀਜਨਲ ਹੈਗਾ?
ਹਾਂ, ਹਾਂ।
ਇੰਜਨ ਦਾ ਓਰੀਜਨਲ ਹੈ ਜੀ। ਤੇ ਇੰਜਨ ਗੇਅਰ ਓਕੇ ਆ ਬਾਈ ਸਾਰਾ?
ਹਾਂਜੀ।
ਇੰਜਨ ਗੇਅਰ ਓਕੇ ਹੈ, ਹਰਿਆਣਾ ਨੰਬਰ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਇਹ 40 ਕੁ ਪੈਸੇ।
40 ਕੁ ਪੈਸੇ ਟਾਇਰ ਹੈ ਟਰੈਕਟਰ ਦੇ ਜੀ। ਇੰਜਨ ਗੇਅਰ ਦਾ ਬਾਈ ਕਹਿੰਦੇ ਓਕੇ ਹੈ, ਮੂਹਰੇ ਬੰਪਰ ਵਗੈਰਾ ਦੇਖ ਸਕਦੇ ਹੋ ਜੀ ਲੱਗਿਆ ਹੋਇਆ। ਤੇ ਰੇਟ ਦੀ ਗੱਲ ਕਰੀਏ ਬਾਈ ਆਪਾਂ?
ਰੇਟ ਹੈਗਾ ਜੀ 1.45 ਹੈਗਾ।
1,45,000 ਰੁਪਿਆ ਰੇਟ ਹੈ, ਤੇ ਮੌਕੇ ਤੇ ਦੇਣਾ ਕਿੰਨੇ ਦਾ ਬਾਈ ਆਪਾਂ?
ਸਵਾ ਦਾ ਦੇ ਦਿਆਂਗੇ ਜੀ ਮੌਕੇ।
1.25 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ। ਤੇ ਬਾਕੀ ਸਿਰੇ ਆਪਾਂ ਬਾਈ ਬੈਟਰੀ ਦੀ ਗੱਲ ਕਰੀਏ, ਕਿਵੇਂ ਹੈ?
ਬੈਟਰੀ ਜਮਾ ਨਵੀਂ ਆ ਬਾਈ।
ਬੈਟਰੀ ਨਵੀਂ ਹੈ ਜਮਾ ਬਾਈ? ਬੈਟਰੀ ਜਮਾ ਨਵੀਂ ਹੈ ਜੀ, ਦੇਖ ਸਕਦੇ ਹੋ ਪਾਵਰ ਜ਼ੋਨ ਦੀ।
ਚੌਥੇ ਮਹੀਨੇ ਦੀ ਟਿਕੀ ਹੋਈ ਹੈ।
ਚੌਥੇ ਮਹੀਨੇ ਦੀ ਟਿਕੀ ਹੋਈ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਟਰੈਕਟਰ, ਜੇ ਕਿਸੇ ਵੀਰ ਨੇ ਲੈਣਾ ਹੈ। ਤੇ 1 ਨੰਬਰ ਪਲਾਟ ਆ ਗਿਆ ਬਾਈ ਇਹ?
ਹਾਂਜੀ, ਹਾਂਜੀ।
1 ਨੰਬਰ ਪਲਾਟ ਹੈ ਜੀ ਮੌੜਾਂ ਤੋਂ ਆਉਂਦਿਆਂ ਨੂੰ। ਤੇ ਬਾਕੀ ਸਿਰੇ ਟਰੈਕਟਰ ਬਾਈ ਆਪਣੇ ਕੋਲੇ ਘਰੇ ਹੁੰਦੇ ਹੈਗੇ ਫਿਰ?
ਹਾਂ, ਘਰੇ ਹੁੰਦੇ ਜੀ, ਘਰੇ।
ਬਾਈ ਜੋਧਪੁਰ ਪਾਖਰ ਬਾਈ ਕੋਲੇ ਘਰੇ ਹੁੰਦੇ ਆ। ਤੇ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਬਾਈ।
94175 39616।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਨੇ HMT tractor ਲੈਣਾ ਜਾਂ ਕੋਈ ਵੀ ਟਰੈਕਟਰ ਵੇਚਣਾ ਹੈ, ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।